ਬੀਤੇ ਦਿਨ ਇੱਕ ਐਨਆਰਆਈ ਦਾ ਕਤਲ ਹੋਇਆ ਸੀ, ਜਿਸ ਦੀ ਗੁੱਥੀ ਨੂੰ ਪੁਲਿਸ ਨੇ ਚੌਵੀ ਘੰਟੇ ਦੇ ਅੰਦਰ ਹੀ ਸੁਲਝਾ ਲਿਆ ਹੈ ਤੇ ਇਸ ਕਤਲ ਦੇ ਵਿੱਚ ਇੱਕ ਐਨਆਰਆਈ ਨੂੰ ਵੀ ਕਾਬੂ ਕੀਤਾ ਹੈ। ਇਹ ਕਤਲ ਇੱਕ ਕੁੜੀ ਦੇ ਕਾਰਨ ਹੋਇਆ। ਦੋਨੋਂ ਐਨਆਰਆਈ ਇੱਕ ਕੁੜੀ ਨੂੰ ਮਿਲਣ ਆਏ ਸਨ ਤਾਂ ਇਸੇ ਦਰਮਿਆਨ ਆਮੋ ਸਾਹਮਣੇ ਹੋ ਗਏ ਤੇ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਐਨਆਰਆਈ ਨੇ ਉਸ ਦੇ ਪਿਸਤੌਲ ਖੋਹ ਕੇ ਦੂਸਰੇ ਐਨਆਰਆਈ ਦਾ ਕਤਲ ਕਰ ਦਿੱਤਾ ਤੇ ਪੁਲਿਸ ਨੇ ਇਸ ਮਾਮਲੇ 'ਚ ਆਰੋਪੀ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਟਰੇਸ ਕਰ ਲਿਆ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਸ਼ੁਰੂ ਕਰ ਚੁੱਕੀ ਹੈ।
ਜੀ, ਜਿਹੜਾ ਕੱਲ ਇੱਕ N R I Hardev Singh the murder ਹੋਇਆ ਸੀ ਪਰਮਾਨੰਦ ਹਾਈਵੇ ਦੇ ਉੱਪਰ, ਉਹਨੂੰ ਸੁਲਝਾ ਲਿਆ ਗਿਆ। ਇਹ ਜਿਹੜਾ ਪਰਮਾਨੰਦ ਦੇ ਨੇੜੇ ਹਰਦੇਵ ਸਿੰਘ ਦਾ ਮਰਡਰ ਹੋਇਆ ਸੀ, ਇਹ ਇੱਕ ਦੂਸਰੇ N R I Mandeep Singh, ਜੋ ਕਿ ਯੂ ਐਸ ਏ ਦਾ ਨਿਵਾਸੀ ਆ, ਉਹਦੇ ਵੱਲੋਂ ਕੀਤਾ ਗਿਆ। ਇਸ ਦੇ ਪਿੱਛੇ ਜਿਹੜਾ ਕਾਰਨ ਹੈ ਕਿ ਦੋਵੇਂ ਹੀ, ਹਰਦੇਵ ਸਿੰਘ ਜਿਹੜਾ ਕਿ ਵਿਆਹਤਾ ਆ, ਉਹਦਾ ਇੱਕ ਬੱਚਾ ਵੀ ਆ, ਤੇ ਮਨਦੀਪ ਸਿੰਘ ਜਿਹੜਾ ਕਿ ਅਨਮੈਰਿਡ ਆ, ਪਰ ਦੋਵਾਂ ਦੀ ਉਮਰ ਤੀਹ ਸਾਲ ਆ। ਇਹਨਾਂ ਦੋਵਾਂ ਦੇ ਜਿਹੜੇ ਹੈਗੇ ਆ ਦੋਸਤਾਨਾ ਸੰਬੰਧ ਇੱਕ ਲੜਕੀ ਨਾਲ ਸੀ। ਇੱਕ ਲੜਕੀ ਨੂੰ ਮਿਲਣ ਵਾਸਤੇ ਪਹਿਲਾਂ ਮਨਦੀਪ ਸਿੰਘ ਆਪਣੀ ਮਰਸੀਡੀਜ਼ ਕਾਰ, ਜਿਹੜੀ ਹੈ ਕਿ ਇਹਨੇ ਰੈਂਟਲ ਬੇਸਿਸ ਦੇ ਉੱਤੇ, ਸੈਲਫ ਡਰਿਵਨ ਰੈਂਟਲ ਬੇਸਿਸ ਦੇ ਉੱਤੇ ਲਈ ਸੀ ਮੋਹਾਲੀ ਤੋਂ, ਉਸ ਮਰਸੀਡੀ ਕਾਰ ਦੇ ਉੱਤੇ ਗਿਆ। ਉਸ ਤੋਂ ਬਾਅਦ ਲ- ਰਾਤ ਪੈਣ ਕਾਰਨ ਕਰਕੇ ਉਹ ਲੜਕੀ ਜਿਹੜੀ ਹੈਗੀ ਆ, ਉਹ ਇਹਨੂੰ ਮਿਲਣ ਵਾਸਤੇ ਪਿੰਡੋਂ ਬਾਹਰ ਨਹੀਂ ਆਈ। ਤੇ ਇਨ ਦਾ ਮੀਨਵਾਈਲ ਉਸੇ ਲੜਕੀ ਦਾ ਦੂਸਰਾ ਦੋਸਤ ਹਰਦੇਵ ਸਿੰਘ, ਜਿਹੜਾ ਉਹ ਵੀ ਐਨ ਆਰ ਆਈ ਆਸਟ੍ਰੇਲੀਆ ਦਾ ਪੱਕਾ ਨਿਵਾਸੀ ਆ, ਉਹ ਮਿਲਣ ਵਾਸਤੇ ਚਲਾ ਗਿਆ। ਦੋਨਾਂ ਨੇ ਉੱਥੇ ਜਾ ਕੇ ਇੱਕ ਦੂਜੇ ਦਾ ਇਹਨਾਂ ਨੂੰ ਪਹਿਲਾਂ ਇੱਕ ਸਟੇਜ ਤੇ ਜਾ ਕੇ ਇਹਨਾਂ ਨੂੰ ਪਤਾ ਪਤਾ ਲੱਗ ਚੁੱਕਾ ਸੀ ਕਿ ਅਸੀਂ ਇੱਕੋ ਲੜਕੀ ਦੇ ਦੋਸਤ ਹਾਂ। ਤੇ ਉੱਥੇ ਜਾ ਕੇ ਇਹਨਾਂ ਦੀ ਆਪਸ ਵਿੱਚ ਸਕਫਲ ਹੋਈ ਆ। ਸਕਫਲ ਦੇ ਦੌਰਾਨ ਹਰਦੇਵ ਸਿੰਘ ਪਾਸ ਜਿਹੜਾ ਰਿਵਾਲਵਰ ਸੀਗਾ, ਲਾਇਸੈਂਸ ਇਹਦੇ ਕੋਲ ਹੈ ਪਰ ਲਾਇਸੈਂਸ ਦੇ ਉੱਤੇ ਰਿਵਾਲਵਰ ਨਹੀਂ ਚੜਿਆ ਹੋਇਆ। ਰਿਵਾਲਵਰ ਇਹਦੇ ਕਿਸੇ ਰਿਸ਼ਤੇਦਾਰ ਦਾ, ਜਿਹੜਾ ਕਿ ਇਹ ਮੰਗਵਾਂ ਜਾਂ ਉਧਾਰਾ ਲੈ ਕੇ ਗਿਆ ਸੀਗਾ। ਉਸ ਰਿਵਾਲਵਰ ਨਾਲ ਜਿਹੜਾ ਹੈਗਾ ਮਨਦੀਪ ਸਿੰਘ ਦੇ ਉੱਤੇ ਇਹਨੇ ਅਹ, ਤਾਣਿਆ। ਸਕਫਲ ਦੇ ਦੌਰਾਨ ਮਨਦੀਪ ਸਿੰਘ ਨੇ ਇਹਦਾ ਹੀ ਰਿਵਾਲਵਰ ਖੋਹ ਕੇ ਇਹਦਾ ਕਤਲ ਕਰ ਦਿੱਤਾ ਇੱਕ ਗੋਲੀ ਮਾਰ ਕੇ। ਉਸ ਤੋਂ ਬਾਅਦ ਮਨਦੀਪ ਸਿੰਘ ਜਿਹੜਾ ਹੈਗਾ ਉਸੇ ਮਰਸੇਡੀ ਕਾਰ ਦੇ ਉੱਤੇ ਜਿਹੜਾ ਹੈਗਾ ਉਹ ਭੱਜ ਜਾਂਦਾ। ਮਰਸੀਡੀਜ਼ ਕਾਰ ਜਿਹੜੀ ਹੈਗੀ ਆ, ਵਾਈਟ ਕਲਰ ਦੀ ਰੈਂਟਲ ਕਾਰ ਆ, ਉਹ ਬਰਾਮਦ ਕਰ ਲਈ ਗਈ ਆ ਅ, ਕਰਤਾਰਪੁਰ ਤੋਂ। ਸੋ ਇਹਦੇ ਚ ਪ੍ਰਾਈਮ ਅਕਿਊਜ਼ਡ ਜਿਹੜਾ ਹੈਗਾ ਆ, ਉਹ ਮਨਦੀਪ ਸਿੰਘ ਆ, ਜਿਹੜਾ ਕਿ ਗੋਤ ਅ, ਗੋਤ ਖੋਖਰ ਪਿੰਡ ਜਿਹੜਾ ਹੈ ਗੁਰਦਾਸਪੁਰ ਆ, ਉੱਥੇ ਦਾ ਰਹਿਣ ਵਾਲਾ ਆ। ਸੋ ਉਹਦੇ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਆ, ਬੜੀ ਤੇਜ਼ੀ ਨਾਲ ਕੰਮ ਕਰ ਰਹੀਆਂ। ਹੋਪਫੁਲੀ ਅਸੀਂ ਇਹਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਬੀਤੇ ਦਿਨ ਇੱਕ ਐਨਆਰਆਈ ਦਾ ਕਤਲ ਹੋਇਆ ਸੀ, ਜਿਸ ਦੀ ਗੁੱਥੀ ਨੂੰ ਪੁਲਿਸ ਨੇ ਚੌਵੀ ਘੰਟੇ ਦੇ ਅੰਦਰ ਹੀ ਸੁਲਝਾ ਲਿਆ ਹੈ ਤੇ ਇਸ ਕਤਲ ਦੇ ਵਿੱਚ ਇੱਕ ਐਨਆਰਆਈ ਨੂੰ ਵੀ ਕਾਬੂ ਕੀਤਾ ਹੈ। ਇਹ ਕਤਲ ਇੱਕ ਕੁੜੀ ਦੇ ਕਾਰਨ ਹੋਇਆ। ਦੋਨੋਂ ਐਨਆਰਆਈ ਇੱਕ ਕੁੜੀ ਨੂੰ ਮਿਲਣ ਆਏ ਸਨ ਤਾਂ ਇਸੇ ਦਰਮਿਆਨ ਆਮੋ ਸਾਹਮਣੇ ਹੋ ਗਏ ਤੇ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਐਨਆਰਆਈ ਨੇ ਉਸ ਦੇ ਪਿਸਤੌਲ ਖੋਹ ਕੇ ਦੂਸਰੇ ਐਨਆਰਆਈ ਦਾ ਕਤਲ ਕਰ ਦਿੱਤਾ ਤੇ ਪੁਲਿਸ ਨੇ ਇਸ ਮਾਮਲੇ 'ਚ ਆਰੋਪੀ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਟਰੇਸ ਕਰ ਲਿਆ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਸ਼ੁਰੂ ਕਰ ਚੁੱਕੀ ਹੈ।
ਜੀ, ਜਿਹੜਾ ਕੱਲ ਇੱਕ N R I Hardev Singh the murder ਹੋਇਆ ਸੀ ਪਰਮਾਨੰਦ ਹਾਈਵੇ ਦੇ ਉੱਪਰ, ਉਹਨੂੰ ਸੁਲਝਾ ਲਿਆ ਗਿਆ। ਇਹ ਜਿਹੜਾ ਪਰਮਾਨੰਦ ਦੇ ਨੇੜੇ ਹਰਦੇਵ ਸਿੰਘ ਦਾ ਮਰਡਰ ਹੋਇਆ ਸੀ, ਇਹ ਇੱਕ ਦੂਸਰੇ ਐਨ ਆਰ ਆਈ ਮਨਦੀਪ ਸਿੰਘ, ਜੋ ਕਿ ਯੂ ਐਸ ਏ ਦਾ ਨਿਵਾਸੀ ਆ, ਉਹਦੇ ਵੱਲੋਂ ਕੀਤਾ ਗਿਆ। ਇਸ ਦੇ ਪਿੱਛੇ ਜਿਹੜਾ ਕਾਰਨ ਹੈ ਕਿ ਦੋਵੇਂ ਹੀ, ਹਰਦੇਵ ਸਿੰਘ ਜਿਹੜਾ ਕਿ ਵਿਆਹੁਤਾ ਆ, ਉਹਦਾ ਇੱਕ ਬੱਚਾ ਵੀ ਆ, ਤੇ ਮਨਦੀਪ ਸਿੰਘ ਜਿਹੜਾ ਕਿ ਅਨਮੈਰਿਡ ਆ, ਪਰ ਦੋਵਾਂ ਦੀ ਉਮਰ ਤੀਹ ਸਾਲ ਆ। ਇਹਨਾਂ ਦੋਵਾਂ ਦੇ ਜਿਹੜੇ ਹੈਗੇ ਆ ਦੋਸਤਾਨਾ ਸੰਬੰਧ ਇੱਕ ਲੜਕੀ ਨਾਲ ਸੀ। ਇੱਕ ਲੜਕੀ ਨੂੰ ਮਿਲਣ ਵਾਸਤੇ ਪਹਿਲਾਂ ਮਨਦੀਪ ਸਿੰਘ ਆਪਣੀ ਮਰਸੀਡੀਜ਼ ਕਾਰ, ਜਿਹੜੀ ਹੈ ਕਿ ਇਹਨੇ ਰੈਂਟਲ ਬੇਸਿਸ ਦੇ ਉੱਤੇ, ਸੈਲਫ ਡਰਿਵਨ ਰੈਂਟਲ ਬੇਸਿਸ ਦੇ ਉੱਤੇ ਲਈ ਸੀ ਮੋਹਾਲੀ ਤੋਂ, ਉਸ ਮਰਸੈਡੀ ਕਾਰ ਦੇ ਉੱਤੇ ਗਿਆ। ਉਸ ਤੋਂ ਬਾਅਦ ਲ- ਰਾਤ ਪੈਣ ਕਾਰਨ ਕਰਕੇ ਉਹ ਲੜਕੀ ਜਿਹੜੀ ਹੈਗੀ ਆ, ਉਹ ਇਹਨੂੰ ਮਿਲਣ ਵਾਸਤੇ ਪਿੰਡੋਂ ਬਾਹਰ ਨਹੀਂ ਆਈ। ਤੇ ਇਨ ਦਾ ਮੀਨਵਾਈਲ ਉਸੇ ਲੜਕੀ ਦਾ ਦੂਸਰਾ ਦੋਸਤ ਹਰਦੇਵ ਸਿੰਘ, ਜਿਹੜਾ ਉਹ ਵੀ ਐਨ ਆਰ ਆਈ ਆਸਟ੍ਰੇਲੀਆ ਦਾ ਪੱਕਾ ਨਿਵਾਸੀ ਆ, ਉਹ ਮਿਲਣ ਵਾਸਤੇ ਚਲਾ ਗਿਆ। ਦੋਨਾਂ ਨੇ ਉੱਥੇ ਜਾ ਕੇ ਇੱਕ ਦੂਜੇ ਦਾ ਇਹਨਾਂ ਨੂੰ ਪਹਿਲਾਂ ਇੱਕ ਸਟੇਜ ਤੇ ਜਾ ਕੇ ਇਹਨਾਂ ਨੂੰ ਪਤਾ ਪਤਾ ਲੱਗ ਚੁੱਕਾ ਸੀ ਕਿ ਅਸੀਂ ਇੱਕੋ ਲੜਕੀ ਦੇ ਦੋਸਤ ਹਾਂ। ਤੇ ਉੱਥੇ ਜਾ ਕੇ ਇਹਨਾਂ ਦੀ ਆਪਸ ਵਿੱਚ ਸਕਫਲ ਹੋਈ ਆ। ਸਕਫਲ ਦੇ ਦੌਰਾਨ ਹਰਦੇਵ ਸਿੰਘ ਪਾਸ ਜਿਹੜਾ ਰਿਵਾਲਵਰ ਸੀਗਾ, ਲਾਇਸੈਂਸ ਇਹਦੇ ਕੋਲ ਹੈ, ਪਰ ਲਾਇਸੈਂਸ ਦੇ ਉੱਤੇ ਰਿਵਾਲਵਰ ਨਹੀਂ ਚੜਿਆ ਹੋਇਆ। ਰਿਵਾਲਵਰ ਇਹਦੇ ਕਿਸੇ ਰਿਸ਼ਤੇਦਾਰ ਦਾ, ਜਿਹੜਾ ਕਿ ਇਹ ਮੰਗਵਾ ਜਾਂ ਉਧਾਰਾ ਲੈ ਕੇ ਗਿਆ ਸੀਗਾ। ਉਸ ਰਿਵਾਲਵਰ ਨਾਲ ਜਿਹੜਾ ਹੈਗਾ ਮਨਦੀਪ ਸਿੰਘ ਦੇ ਉੱਤੇ ਇਹਨੇ ਅਹ, ਤਾਣਿਆ। ਸਕਫਲ ਦੇ ਦੌਰਾਨ ਮਨਦੀਪ ਸਿੰਘ ਨੇ ਇਹਦਾ ਹੀ ਰਿਵਾਲਵਰ ਖੋਹ ਕੇ ਇਹਦਾ ਕਤਲ ਕਰ ਦਿੱਤਾ ਇੱਕ ਗੋਲੀ ਮਾਰ ਕੇ। ਉਸ ਤੋਂ ਬਾਅਦ ਮਨਦੀਪ ਸਿੰਘ ਜਿਹੜਾ ਹੈਗਾ, ਉਸੇ ਮਰਸੈਡੀ ਕਾਰ ਦੇ ਉੱਤੇ ਜਿਹੜਾ ਹੈਗਾ ਉਹ ਭੱਜ ਜਾਂਦਾ। ਮਰਸੀਡੀਜ਼ ਕਾਰ ਜਿਹੜੀ ਹੈਗੀ ਆ, ਵਾਈਟ ਕਲਰ ਦੀ ਰੈਂਟਲ ਕਾਰ ਆ, ਉਹ ਬਰਾਮਦ ਕਰ ਲਈ ਗਈ ਆ ਅ, ਕਰਤਾਰਪੁਰ ਤੋਂ। ਸੋ ਇਹਦੇ ਚ ਪ੍ਰਾਈਮ ਅਕਿਊਜ਼ ਜਿਹੜਾ ਹੈਗਾ ਆ, ਉਹ ਮਨਦੀਪ ਸਿੰਘ ਆ, ਜਿਹੜਾ ਕਿ ਗੋਤ ਅ, ਗੋਤ ਖੋਖਰ ਪਿੰਡ ਜਿਹੜਾ ਹੈ ਗੁਰਦਾਸਪੁਰ ਆ, ਉੱਥੇ ਦਾ ਰਹਿਣ ਵਾਲਾ ਆ। ਸੋ ਉਹਦੇ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਆ, ਬੜੀ ਤੇਜ਼ੀ ਨਾਲ ਕੰਮ ਕਰ ਰਹੀਆਂ। ਹੋਪਫੁਲੀ ਅਸੀਂ ਇਹਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ।